ਜਿਹਾ ਕੱਟ ਕਰਦਾ ਸ਼ਾਰਪ ਤੇ ਥੋੜੀ ਜਿਹੀ ਥੋੜੀ ਜਿਹੀ ਕੱਟ। ਹੈਲੋ, ਬਸ ਗੁੱਡ। ਚਲੋ ਇਹਦੇ ਨਾਲ ਹੁਣ ਨਾਲ ਸਾਡੇ ਬੀਬਾ ਨਰਿੰਦਰ ਜੋਤ ਜੀ, ਜਿਹੜੇ ਕਿ ਗਾਉਣ ਦੇ ਨਾਲ ਨਾਲ ਬਈ ਨੱਚਦੇ ਵੀ ਬਹੁਤ ਵਧੀਆ, ਪਰ ਸਟੇਜ ਗਿੱਲੀ ਆ ਮੇਰੇ ਵੀ ਹੁਣ ਇਹ 'ਚ ਕਿਸੇ ਦਾ ਕਸੂਰ ਨਹੀਂ, ਜਿਵੇਂ ਪ੍ਰਮਾਤਮਾ ਨੂੰ ਮਨਜ਼ੂਰ ਆ, ਖਵਾਜਾ ਜੀ ਨੂੰ ਜਿਵੇਂ ਮਨਜ਼ੂਰ ਆ। ਤੇ ਬੀਬਾ ਜੀ ਨੱਚਦੇ ਬਹੁਤ, ਪਰ ਹੁਣ ਇਹ ਆ ਵੀ ਪੈਰ ਪੱਟ ਹੋਊਗਾ ਤਾਂ ਥੱਲੇ ਤਾਂ ਨੱਚ ਹੋਣਾ, ਇਹ ਨਾ ਪੈਰ ਥੱਲੇ ਖੋਬੇ ਰਹਿ ਜਾਵੇ। ਚਲੋ ਸਭ ਤੋਂ ਪਹਿਲਾਂ ਮੈਂ ਗੀਤ ਪੇਸ਼ ਕਰ ਰਿਹਾ ਤੁਹਾਡੀ ਸੇਵਾ 'ਚ, ਜਿਸ ਗੀਤ ਨੂੰ ਤੁਸੀਂ ਲੋਕਾਂ ਬਹੁਤ ਪਿਆਰ ਦਿੱਤਾ, ਸਤਿਕਾਰ ਦਿੱਤਾ। ਬਣ ਕੇ ਰਹੂੰਗੀ ਸਾਜਣਾ ਮੈਂ ਤੇਰੇ ਜਿਗਰ ਦੀ ਬੋਟੀ, ਤੂੰ ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ। ਕਿਉਂਕਿ ਵੈਸੇ ਵੀ ਆਪਣੇ ਪੰਜਾਬ ਦੇ ਵਿੱਚ ਕੋਠੀਆਂ ਦਾ ਬਹੁਤ ਰਿਵਾਜ ਹੋ ਗਿਆ। ਜੇ ਇੱਕ ਬੰਦਾ ਦੋ ਮੰਜ਼ਲੀ ਬਣਾਉਂਦਾ ਨਾ, ਦੂਆ ਅਗਲੇ ਨੂੰ ਫਿਰ ਤਿੰਨ ਮੰਜ਼ਲੀ ਬਣਾ ਕੇ ਦਿਖਾਲਦਾ, ਕਹਿੰਦਾ ਪੈਸੇ ਭਾਵੇਂ ਚੱਕ ਕੇ ਬਣਾਵਾਂ, ਤੇਰੀ ਹਿੱਕ ਤੇ ਪਿੱਪਲ ਲਾ ਕੇ ਦੱਸੂ। ਜਿਸ ਗਾਣੇ ਦਾ ਸਾਨੂੰ ਟੀ ਸੀਰੀਜ਼ ਕੰਪਨੀ ਵੱਲੋਂ ਲਿਮਕਾ ਅਵਾਰਡ ਮਿਲਿਆ ਸੀ ਐਮ ਐਚ ਵਨ ਵੱਲੋਂ। ਲਾ ਪੇਸ਼ ਕਰ ਰਿਹਾ ਤੁਹਾਡੀ ਸੇਵਾ 'ਚ ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ। ਹਾਂਜੀ ਏ
ਓਏ ਹੋਏ ਹੇ ਆਹ ਹੇ ਓ ਓ ਚੱਕ ਦੇ ਹੇ ਹੇ ਓ ਬੱਲੇ ਬੱਲੇ ਓ ਆਹ ਓ ਆਹ ਓ ਚੱਕ ਦੇ ਓ ਬੱਲੇ ਓ ਡਰ
ਬਣ ਕੇ ਰਹੂੰਗੀ ਸਾਜਨਾ, ਬਣ ਕੇ ਰਹੂੰਗੀ ਸਾਜਨਾ ਮੈਂ ਤੇਰੇ ਜਿਗਰ ਦੀ ਬੋਟੀ।
ਹੇ ਓ ਬੱਲੇ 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 ਓ ਡਰ
ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਹੀ ਕੋਠੀ, ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਹੀ ਕੋਠੀ।
ਓ ਬੱਲੇ ਬੱਲੇ ਓ ਚੱਕ ਦੇ
ਹਾਏ ਸ਼ੌਕ ਮੱਖਣ ਤੇ ਡੂਨੇ ਹਾਂ,
ਹੇ ਓ ਬੱਲੇ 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 ਬੱਲੇ
ਤੋ ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ। ਤੇ ਸਾਜ਼ ਭਾਵੇਂ ਮਾੜੀ ਮਾੜੀ ਭਾਜੀ ਮੜ ਜੇ ਥੋੜੀ ਜਿਹੀ ਢੋਲ ਦੀ ਕਿਨਾਰ ਘੱਟ ਕਰ ਦਿਓ, ਬਾਕੀ ਬਹੁਤ ਢੋਲ ਵਾਲਾ ਬਸ ਖਿੱਚਦਾ ਬਹੁਤ ਕੰਮ ਨੂੰ, ਥੋੜੀ ਜਿਹੀ ਕਿਨਾਰ ਘੱਟ ਕਰ ਦਿਓ, ਠੀਕ ਹੈ। ਹਾਂਜੀ ਤੋਂ ਆ ਜਾਓ। ਹਾਂਜੀ ਗਏ ਹਾਏ ਸ਼ੌਕ ਮੱਖਣ ਤੇ ਡੂਨੇ ਹਾਂ,
ਹੇ ਓ ਬੱਲੇ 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 ਬੱਲੇ
ਸੁਰ ਦਿਖਾ ਦਿਓ, ਸੁਰ ਕੀਬੋਰਡ ਦਾ ਕੋਈ ਨਾ ਇੱਕ ਅੱਧਾ ਬੰਦਾ ਭਾਵੇਂ ਦਿਖਾ ਦਿਓ। ਹਾਂਜੀ ਹਾਏ ਸ਼ੌਕ ਮੱਖਣ ਤੇ ਡੂਨੇ ਆ ਪੂਰਾ ਕਰ ਦੋ ਤੇਰਾ, ਹਾਏ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ, ਹੋ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ।
ਓ ਡਰ ਓ ਬੱਲੇ ਬੱਲੇ ਚੱਕ ਦੇ ਹੇ ਆਹ ਹੇ ਓ ਹੇ ਬੱਲੇ ਬੱਲੇ ਹੇ ਆਹ ਹੇ ਆਹ ਹੇ ਡਰ ਹੇ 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 ਓਏ ਹੋਏ
ਬਣ ਕੇ ਰਹੂੰਗੀ ਸਾਜਨਾ, ਬਣ ਕੇ ਰਹੂੰਗੀ ਸਾਜਨਾ ਮੈਂ ਤੇਰੇ ਜਿਗਰ ਦੀ ਬੋਟੀ।
ਓ ਡਰ
ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਹੀ ਕੋਠੀ, ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਹੀ ਕੋਠੀ।
ਓ ਬੱਲੇ ਬੱਲੇ
ਹਾਏ ਸ਼ੌਕ ਮੱਖਣ ਤੇ ਡੂਨੇ ਆ, ਹਾਏ ਸ਼ੌਕ ਮੱਖਣ ਤੇ ਡੂਨੇ ਆ ਪੂਰਾ ਕਰ ਦੋ ਤੇਰਾ, ਉਹ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ, ਹੋ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ।
ਹੇ ਓ ਬੱਲੇ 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 ਓ ਡਰ ਓ ਬੱਲੇ ਬੱਲੇ ਚੱਕ ਦੇ ਹੇ ਆਹ ਹੇ ਓ ਹੇ ਬੱਲੇ ਬੱਲੇ ਹੇ ਆਹ ਹੇ।
ਆਹ ਹੇ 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 ਓਏ ਹੋਏ ਓਹ ਆਹ ਓਹ ਆਹ ਹੋ ਚੱਕ ਦੇ।
ਹਾਏ ਖੁੱਲ ਗਈ ਤੇਰੀ ਲਾਟਰੀ, ਬਣ ਨੰਬਰ ਲੱਕੀ।
ਓ ਬੱਲੇ ਬੱਲੇ,
ਸਾਰੇ ਵਿੱਚ ਪੰਜਾਬ ਚੋਂ ਵੀ ਤੇਰੀ ਨਾਰ ਸੁਨੱਖੀ, ਸਾਰੇ ਵਿੱਚ ਪੰਜਾਬ ਚੋਂ ਵੀ ਤੇਰੀ ਨਾਰ ਸੁਨੱਖੀ।
ਸਹੀ ਗੱਲ ਹੈ। ਓ ਬੱਲੇ ਬੱਲੇ,
ਹੈ ਸਿੰਪਲ ਜਿਹਾ ਮੇਲਿਓ, ਹੈ ਸਿੰਪਲ ਜਿਹਾ ਮੇਲਿਓ, ਪਤਲੀ ਨਾ ਮੋਟੀ ਨੀ। ਜੀਟੀ ਰੋਡ ਤੇ ਸੋਹਣਿਆ ਪਦ ਰੰਗਲੀ ਕੋਠੀ, ਜੀਟੀ ਰੋਡ ਤੇ ਸੋਹਣਿਆ ਪਦ ਰੰਗਲੀ ਕੋਠੀ।
ਓ ਬੱਲੇ ਬੱਲੇ, ਓ ਚੱਕ ਦੇ।
ਹਾਏ ਤੂੰ ਦਰਦ ਨੇ ਮੇਰੀਆਂ ਪੀੜਾਂ ਦੀ, ਮੈਂ ਤੇਰਾ ਦਰਦੀ।
ਅੱਛਾ ਜੀ,
ਨੀ ਤੂੰ ਦਰਦ ਨੇ ਮੇਰੀਆਂ ਪੀੜਾਂ ਦੀ, ਮੈਂ ਤੇਰਾ ਦਰਦੀ।
ਓ ਬੱਲੇ ਬੱਲੇ,
ਹਾਏ ਤੇਰੀ ਖਾਤਰ ਲਾ ਦਿਆਂ, ਹਾਏ ਤੇਰੀ ਖਾਤਰ ਲਾ ਦਿਆਂ ਬਾਜੀ ਸਿਰ ਧੜ ਦੀ।
ਓ ਚੱਕ ਦੇ।
ਨੀ ਤੂੰ ਦਰਦ ਨੇ ਮੇਰੀਆਂ ਪੀੜਾਂ ਦੀ, ਮੈਂ ਤੇਰਾ ਦਰਦੀ।
ਅੱਛਾ ਜੀ,
ਹਾਏ ਤੇਰੀ ਖਾਤਰ ਲਾ ਦਿਆਂ ਬਾਜੀ ਸਿਰ ਧੜ ਦੀ।
ਓ ਚੱਕ ਦੇ।
ਹਾਏ ਜਾਨੋਂ ਮਾਰ ਦੋ ਸੋਹਣੀਏ, ਜਾਨੋਂ ਮਾਰ ਦੋ ਸੋਹਣੀਏ, ਗਲ ਘੁੱਟ ਕੇ ਮਾਰ ਦੋ ਸੋਹਣੀਏ, ਮਾੜਾ ਤੱਕੂ ਜਿਹੜਾ।
ਮਾਰੇ ਆਰੇ ਕੰਮ ਹੀ ਮੰਨ ਵਾਲਾ।
ਇਹਦੇ ਡੇਲੇ ਦੇਖੋ ਕਿੱਦਾਂ ਵੇ ਉੱਬਲੇ ਅੰਡੇ ਵਰਗੇ ਆ, ਕਿਉਂਕਿ ਸ਼ਰਾਬ ਦੇ ਨਾਲ ਇਹ ਅੰਡੇ ਜ਼ਿਆਦਾ ਖਾਂਦਾ। ਸੈਕਟਰੀ ਮੁਰਗਾ ਸ਼ੁਰਗਾ ਖਾਇਆ ਕਰ, ਦੇਖੀ ਪੂਛ ਕਿੱਦਾਂ ਸਿੱਧੀ ਖੜੀ ਰਹਿੰਦੀ ਆ। ਪਰ ਤੇਰੇ ਅੱਗੇ ਸੋਹਣੀਏ ਦਰ ਹਾਜ਼ਰ ਮੇਰਾ, ਹਾਏ ਤੇਰੇ ਅੱਗੇ ਸੋਹਣੀਏ ਦਰ ਹਾਜ਼ਰ ਮੇਰਾ।
ਤੋ ਕਿਆ ਬਾਤ ਹੈ ਵੀ ਇਸ ਗੀਤ ਤੋਂ ਖੁਸ਼ ਹੋ ਕੇ ਕਿ ਜੀਟੀ ਰੋਡ ਤੇ ਸੋਹਣਿਆ ਮੈਂ ਪਾ ਦੇ ਰੰਗਲੀ ਕੋਠੀ। ਪਹਿਲਾਂ ਅਸੀਂ ਰੰਗਲੀ ਕੋਠੀ ਤੇ ਜਾਣਾ ਸੀਗਾ, ਥੋੜਾ ਮੌਸਮ ਕਰਕੇ ਸਿੱਧੇ ਸਟੇਜ ਤੇ ਆ ਗਏ। ਵੀਰ ਦਾ ਵੀ ਪੂਰਾ ਪ੍ਰਬੰਧ ਕੀਤਾ ਚਾਹ ਪਾਣੀ ਦਾ। ਅਸੀਂ ਸਾਡੇ ਸਾਡੇ ਬੁੱਟਰ ਸਾਹਿਬ ਜੀ, ਲਖਵਿੰਦਰ ਬੁੱਟਰ ਜੀ, ਉਹਨਾਂ ਵੱਲੋਂ ਸੌ ਰੁਪਏ ਦਾ ਮਾਣ, ਬੜੇ ਸ਼ੁਕਰਗੁਜ਼ਾਰ ਆ, ਕਿਉਂਕਿ ਥੋੜਾ ਜਿਹਾ ਮੀਂਹ ਕਰਕੇ ਸਾਨੂੰ ਵੀ ਘਾਟਾ ਪੈ ਰਿਹਾ ਆ। ਜਦੋਂ ਸਮਾਂ ਬਬਲੀ ਨੇ ਉੱਠ ਕੇ ਆਣਾ, ਮੂਹਰੇ ਚਿੱਕੜੇ ਚਿੱਕੜ ਹੋਇਆ, ਵਿਚਾਰਾ ਕਹਿੰਦਾ ਜਾਣਾ ਚੱਲਦਾ ਜਾਊਂਗਾ, ਪਤਾ ਨਹੀਂ ਮੁੜ ਕੇ ਆਣਾ ਕਿ ਨਹੀਂ ਆਣਾ। ਗੱਲ ਏਦਾਂ ਦਾ ਹੋਇਆ ਪਿਆ ਜੀ, ਠੀਕ ਹੈ। ਤੇ ਹੋ ਸਾਡੇ ਬਜ਼ੁਰਗਾਂ ਲਈ ਬੜਾ ਆਸ਼ੀਰਵਾਦ, ਹੋ ਸੰਗਤਾਂ ਲਈ ਬੜਾ ਮਾਣ। ਤੇ ਜਿੰਨੀ ਸੰਗਤ ਦਾਤੇ ਦਰਬਾਰ ਦੇ ਵਿੱਚ ਵਿਰਾਜਮਾਨ ਹੈ, ਜਿਹਨਾਂ ਨਾਂ ਦਾ ਮੇਲਾ ਰਿਹਾ, ਧੰਨ ਧੰਨ ਪੀਰ ਬਾਬਾ ਜੀ ਰੋਸ਼ਨ ਸ਼ਾਹ ਦਰਬਾਰ ਦੇ ਵਿੱਚ ਬੈਠੇ ਆ। ਇੱਕ ਵਾਰੀ ਉਹ ਨਾਂ ਨੂੰ ਰੋਸ਼ਨ ਕਰਨਾ, ਇੱਕ ਵਾਰੀ ਜਿਨ੍ਹਾਂ ਨਾਂ ਦਾ ਮੇਲਾ ਹੋ ਰਿਹਾ ਸੰਗਤੋ, ਇੱਕ ਵਾਰੀ ਦਾਤਿਆਂ ਨਾਂ ਦੀਆਂ ਜ਼ੋਰਦਾਰ ਤਾੜੀਆਂ ਲਗਾ ਦਿਓ। ਹਾਂਜੀ ਏ ਓਏ ਹੋਏ ਓਹ ਆਹ ਓਹ ਆਹ ਓ ਚੱਕ ਦੇ।
ਮੇਰਾ ਜੋਬਨ ਬਾਗ ਸ਼ਰਾਬ ਦੇ ਭਾਵੇਂ ਮੱਟ ਭਰਾ ਲੈ, ਮਖਮਲ ਵਰਗੀ ਸੋਹਣਿਆ ਘੁੱਟ ਸੀਨੇ ਲਾ ਲੈ, ਮਖਮਲ ਵਰਗੀ ਸੋਹਣਿਆ ਘੁੱਟ ਸੀਨੇ ਲਾ ਲੈ।
ਬੱਲੇ ਬੱਲੇ, ਅੱਛਾ ਜੀ, ਓ
ਕਰ ਅਰਸ਼ੀ ਰੀਝਾਂ ਪੂਰੀਆਂ, ਕਰ ਅਰਸ਼ੀ ਰੀਝਾਂ ਪੂਰੀਆਂ, ਮੈਂ ਕੱਲੀ ਕੋਲ ਖੜੋਤੀ।
ਬੱਲੇ, ਓ ਬੱਲੇ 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 ਬੱਲੇ,
ਜੀਟੀ ਰੋਡ ਤੇ ਸੋਹਣਿਆ ਪਦ ਰੰਗਲੀ ਕੋਠੀ, ਜੀਟੀ ਰੋਡ ਤੇ ਸੋਹਣਿਆ ਪਦ ਰੰਗਲੀ ਕੋਠੀ।
ਓ ਬੱਲੇ ਬੱਲੇ, ਓ ਚੱਕ ਦੇ।
ਹਾਏ ਮੈਂ ਤੇਰੇ ਬਦਲੇ ਦੁਨੀਆ ਦੀ ਹਰ ਸ਼ੈ ਕਰਾ ਦਊਂ, ਨੀ ਮੈਂ ਤੇਰੇ ਬਦਲੇ ਦੁਨੀਆ ਦੀ ਹਰ ਸ਼ੈ ਠੁਕਰਾ ਦੂੰ। ਉਹ ਦਿਲ ਦਾ ਲਿਖੇ ਇਕਰਾਰ ਨਾਮਾ, ਦਿਲ ਦਾ ਲਿਖੇ ਇਕਰਾਰ ਨਾਮਾ ਤੇਰੇ ਨਾਂ ਕਰਵਾ ਦੂੰ। ਹਾਏ ਮੈਂ ਤੇਰੇ ਬਦਲੇ ਦੁਨੀਆ ਦੀ ਹਰ ਸ਼ੈ ਠੁਕਰਾ ਦੂੰ। ਹੋ ਦਿਲ ਦਾ ਲਿਖੇ ਇਕਰਾਰ ਨਾਮਾ ਤੇਰੇ ਨਾਂ ਕਰਵਾ ਦੂੰ।
ਓ ਬੱਲੇ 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 ਬੱਲੇ,
ਹੋ ਭਾਵੇਂ ਪ੍ਰੇਮੀ ਸੰਧਵਾਂ ਪਹਾੜੇ ਦੀ, ਪ੍ਰੇਮੀ ਸੰਧਵਾਂ ਪਹਾੜੇ ਦੀ ਜਿੰਦ ਦੇ ਜਗੇੜਾ।
ਓ
ਹਾਏ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ, ਹਾਏ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ।
ਓ ਬੱਲੇ ਬੱਲੇ
ਜੀਟੀ ਰੋਡ ਤੇ ਸੋਹਣਿਆ ਪਾ ਦੇ ਰੰਗਲੀ ਕੋਠੀ।
ਬੱਲੇ ਬੱਲੇ।
ਹਾਏ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ,
ਜੀਟੀ ਰੋਡ ਤੇ ਸੋਹਣਿਆ ਪਾ ਦੇ ਰੰਗਲੀ ਕੋਠੀ।
ਹਾਏ ਤੇਰੇ ਅੱਗੇ ਸੋਹਣੀਏ ਦਿਲ ਹਾਜ਼ਰ ਮੇਰਾ। ਹੋ ਕੋਠੇ ਚੜ੍ਹਦੀ ਤੇ ਮੁੰਡਾ ਮਾਰਦਾ ਸੀਟੀਆਂ।
ਓ ਆਹ ਓ ਆਹ ਓ ਆਹ।